ਪਾਰਾ ਦਿਨ ਦੀ ਮਿਹਨਤ ਤੋਂ ਬਾਅਦ ਸਾਨੂੰ ਬਟਾਲਾ ਪੁਲਿਸ ਨੂੰ 13 ਤਰੀਕ 13 ਮਈ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਜ ਜਿਹਦੇ ਵਿੱਚ ਅਸੀਂ ਅਕਿਊਜ਼ਡ ਜੋ ਰਮਨਦੀਪ ਸਿੰਘ ਹੈਗਾ ਉਹਨਾਂ ਦਾ ਅਰੈਸਟ ਅਸੀਂ ਬਟਾਲੇ ਤੋਂ ਹੀ ਕੀਤਾ ਹੈਗੇ ਆ ਔਰ ਹੁਣ ਇਹ ਜੋ ਆਪਣੇ ਹਿਰਾਸਤ 'ਚ ਹੈਗੇ ਆ ਔਰ ਉਹਨਾਂ ਨੂੰ ਮਾਰੀ ਹੋਗ ਕਦਾਲੇ ਦੇ ਵਿੱਚ ਪੇਸ਼ ਕੀਤਾ ਜਾਊਗਾ ਔਰ ਉਹਨਾਂ ਦੀ ਅਗਲੀ ਰਿਮਾਂਡ ਲੈ ਕੇ ਅਗਲੀ ਅਗਲੀ ਪੁੱਛਤਾਚ ਜੋ ਕੀਤੀ ਜਾਊਗੀ ਪੈਰ ਦਾ ਮਾਲਿਸ਼ ਕਰ ਰਹੀ ਆ ਸੀ ਉਹਨਾਂ ਨੂੰ ਲੈ ਕੇ ਅਪਸ਼ਚ ਇਹ ਇਹ ਹੋ ਗਈ ਅਪਸ਼ਚ ਨਦੀ ਝਗੜਾ ਹੋ ਗਿਆ ਕਿ ਲਤ ਕੁੱਟਣ ਨੂੰ ਲੈ ਕੇ ਬਾਬਾ ਜੀ ਨੇ ਨੂੰ ਕਾਲ ਕੱਟਤਾ ਔਰ ਉਹ ਵਤੀ ਵਦੀ ਗਈ ਉਹਦੇ ਵਿੱਚ ਆ ਵੀ ਇਹਨਾਂ ਦੇ ਅਕਿਊਜ਼ ਦੇ ਕਹਿੰਦੇ ਮੁਤਾਬਿਕ ਆ ਵੀ ਹੈਗਾ ਕਿ ਜੋ ਬਾਬਾ ਜੀ ਨੇ ਨੂੰ ਉਹਨਾਂ ਦੇ ਪ੍ਰਾਈਵੇਟ ਪਾਰਟ ਤੇ ਲਤ ਮਾਰਤੀ ਤੋ ਇਹਨਾਂ ਦੇ ਗੁੱਸਾ ਕੰਟਰੋਲ ਨਹੀਂ ਹੋਇਆ ਤੋ ਫਿਰ ਇਹਨੇ ਉਹਨਾਂ ਨੂੰ ਕੁੱਟ ਮਾਰਤੀ ਸਾਰੇ ਨਹੀਂ ਜਾਣਦੇ 30 ਅਪ੍ਰੈਲ ਰਾਤੀ 10:30 ਔਰ 11 ਵਜੇ ਦੇ ਵਿਚਾਲੇ ਇੱਕ ਅਨਫੋਰਚੂਨੇਟ ਇਨਸੀਡੈਂਟ ਰਿਪੋਰਟ ਹੋਇਆ ਸੀਗਾ ਥਾਣਾ ਕੁਮਾਨ ਥਾਣਾ ਕੁਮਾਨ ਦੇ ਸਰਹੱਦ ਤੋਂ ਕਿ ਬਾਬਾ ਬਲਵਿੰਦਰ ਸਿੰਘ ਜੀ ਜੋ ਗੁਰਦੁਆਰਾ ਮੁਖੀ ਸੀਗੇ ਗੁਰਦੁਆਰਾ ਸ਼੍ਰੀ ਗੁਰੂ ਅਮਰਦਾਸ ਜੀ ਅਟਵਾਲ ਪਿੰਡ ਦਾ ਉਹਨਾਂ ਦੀ ਕਤਲ ਹੋਇਆ ਸੀਗਾ ਔਰ ਮੌਕੇ ਦੇ ਜੋ ਸੀਸੀਟੀਵੀ ਫੁਟੇਜ ਸਾਨੂੰ ਮਿਲੇ ਸੀ ਔਰ ਜੋ ਮੌਕੇ ਦੇ ਗਵਾਹ ਸੀਗੇ ਉਹਨਾਂ ਵੱਲੋਂ ਇਹ ਪਤਾ ਚੱਲਿਆ ਸੀਗਾ ਦੀ ਉਹਨਾਂ ਦਾ ਇੱਕ ਸੇਵਾਦਾਰ ਰਮਨਦੀਪ ਸਿੰਘ ਉਹਨਾਂ ਨੇ ਬਾਬਾ ਜੀ ਦਾ ਚੱਕੂ ਮਾਰ ਕੇ ਉਹਨਾਂ ਦੀ ਕਤਲ ਕੀਤਾ ਸੀ ਔਰ ਇਸੇ ਕੇਸ ਇਹ ਬਹੁਤ ਜ਼ਿਆਦਾ ਸੈਂਸੇਸ਼ਨਲ ਹੋ ਗਿਆ ਸੀਗਾ ਤੋਂ ਉਹਦੀ ਉਸੇ ਇਹਨਾਂ ਨੂੰ ਧਿਆਨ ਦੇ ਰੱਖਦੇ ਹੋਏ ਵੱਖ-ਵੱਖ ਟੀਮਾਂ ਬਣਾ ਕੇ ਤਕਰੀਬਨ ਪੰਜਾਬ ਚ ਵੀ ਔਰ ਪੰਜਾਬ ਦੇ ਬਾਹਰ ਤੇ ਵੀ ਬਟਾਲੇ ਦੀ ਵੱਖ-ਵੱਖ ਟੀਮਾਂ ਆਲਮੋਸਟ 6 ਟੀਮਾਂ ਸਾਡੇ ਬਣੇ ਸੀਗੇ ਇਸ ਕੇਸ ਨੂੰ ਟਰੇਸ ਕਰਨ ਲਈ ਔਰ ਜੋ ਅਕਿਊਜ਼ ਸੀਗਾ ਉਹਨਾਂ ਨੂੰ ਅਰੈਸਟ ਕਰਨ ਲਈ ਤਾਂ ਆਫਟਰ 12 ਡੇਸ 12 ਦਿਨ ਦੀ ਮਿਹਨਤ ਤੋਂ ਬਾਅਦ ਸਾਨੂੰ ਬਟਾਲਾ ਪੁਲਿਸ ਨੂੰ 13 ਤਰੀਕ 13 ਮਈ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਜਿਹਦੇ ਵਿੱਚ ਅਸੀਂ ਅਕਿਊਜ਼ ਜੋ ਰਮਨਦੀਪ ਸਿੰਘ ਹੈਗਾ ਉਹਨਾਂ ਦਾ ਅਰੈਸਟ ਅਸੀਂ ਬਟਾਲੇ ਤੋਂ ਹੀ ਕੀਤਾ ਹੈਗੇ ਆ ਔਰ ਹੁਣ ਇਹ ਜੋ ਆਪਣੀ ਹਿਰਾਸਤ 'ਚ ਹੈਗੇ ਆ ਔਰ ਉਹਨਾਂ ਨੂੰ ਮਾਰੀਓਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਊਗਾ ਔਰ ਉਹਨਾਂ ਦੀ ਅਗਲੀ ਰਿਮਾਂਡ ਲੈ ਕੇ ਅਗਲੀ ਅਗਲੀ ਪੁੱਛਤਾਚ ਜੋ ਕੀਤੀ ਜਾਊਗੀ ਜੋ ਹੁਣ ਤੱਕ ਦੀ ਪੁੱਛਗਿਛ ਦੇ ਵਿੱਚ ਜੋ ਚੀਜ਼ ਸਾਹਮਣੇ ਆਈ ਹੈ ਜੋ ਮਤਲਬ ਕਾਰਨ ਦਾ ਕਤਲ ਦਾ ਕਾਰਨ ਕੀ ਸੀਗਾ ਇਹ ਮੋਸਟ ਇੰਪੋਰਟੈਂਟ ਕੁਐਸ਼ਨ ਸੀ ਸਾਰੇ ਵਾਸਤੇ ਤੋਂ ਹੁਣ ਤੱਕ ਦੀ ਜੋ ਪੁੱਛਗਿਛ ਦੇ ਵਿੱਚ ਇਹੀ ਚੀਜ਼ ਸਾਹਮਣੇ ਆਈ ਹੈ ਜੋ ਰਮਨਦੀਪ ਸਿੰਘ ਹੈਗਾ ਇਹ 19 ਸਾਲ ਦਾ ਹੈਗਾ ਇਹ ਵੱਖਵਖ ਗੁਰਦੁਆਰੇ ਦੇ ਵਿੱਚ ਸੇਵਾ ਕਰਦਾ ਸੀ ਔਰ ਪਿਛਲੇ ਡੇਢ ਸਾਲ ਤੋਂ ਇਹ ਗੁਰਦੁਆਰਾ ਜੋ ਆਪਣਾ ਗੁਰੂ ਅਮਰਦਾਸ ਜੀ ਗੁਰਦੁਆਰਾ ਹੈਗਾ ਠਵਾਲ ਦੇ ਉੱਥੇ ਵੀ ਆਉਂਦਾ ਸੀਗਾ ਔਰ ਉੱਥੇ ਬਾਬਾ ਬਲਵਿੰਦਰ ਜੀ ਦਾ ਇਹ ਸੇਵਾ ਕਰਦਾ ਸੀਗਾ ਔਰ ਉਹ ਦਿਨ ਰਾਤ 30 April ਰਾਤ 10:30 ਵਜੇ ਦੇ ਕਰੀਬ ਇਹ ਜੋ ਬਾਬਾ ਜੀ ਦਾ ਸੇਵਾ ਕਰ ਰਿਹਾ ਸੀਗਾ ਉਹਦਾ ਪੈਰ ਦਾ ਮਾਲਿਸ਼ ਕਰ ਰਿਹਾ ਸੀ ਉਹਨਾਂ ਨੂੰ ਲੈ ਕੇ ਆਪਸ ਵਿੱਚ ਇਹ ਇਹ ਹੋ ਗਈ ਆਪਸ ਵਿੱਚ ਇਹ ਨਾ ਦੀ ਝਗੜਾ ਹੋ ਗਿਆ ਕਿ ਲਤ ਕੁੱਟਣ ਨੂੰ ਲੈ ਕੇ ਬਾਬਾ ਜੀ ਨੇ ਇਹਨੂੰ ਗਾਲ ਕੱਢਤਾ ਔਰ ਉਹ ਵਤੀ ਵਦੀ ਵਦੀ ਗਈ ਉਹਦੇ ਵਿੱਚ ਆ ਵੀ ਇਹਨਾਂ ਦੇ ਅਕਿਊਜ਼ ਦੇ ਕਹਿੰਦੇ ਮੁਤਾਬਿਕ ਆ ਵੀ ਹੈਗਾ ਕਿ ਜੋ ਬਾਬਾ ਜੀ ਨੇ ਇਹਨੂੰ ਉਹਨਾਂ ਦੇ ਪ੍ਰਾਈਵੇਟ ਪਾਰਟ ਤੇ ਲਤ ਮਾਰਤੀ ਤੋ ਇਹਨਾਂ ਦੇ ਗੁੱਸਾ ਕੰਟਰੋਲ ਨਹੀਂ ਹੋਇਆ ਤੋ ਫਿਰ ਇਨੇ ਉਹਨਾਂ ਨੂੰ ਕੁੱਟ ਮਾਰਤੀ ਔਰ ਉੱਥੋਂ ਦੀ ਇਹ ਭੱਜ ਗਿਆ ਸੀਗਾ ਤੋ ਇਹ ਹਲੇ ਸਾਡਾ ਫਰਸਟ ਜੋ ਇਹਦੇ ਵਿੱਚ ਆਈ ਹੋਈ ਹੈ ਪੁੱਛਗਿਛ ਦੇ ਵਿੱਚ ਇਹ ਚੀਜ਼ ਆਈ ਹੈ ਹਲੇ ਵੀ ਅਸੀਂ ਅਗਲੀ ਕਾਰਵਾਈ ਜਾਰੀ ਹੈਗੀ ਉਦੇ ਵਿੱਚ ਜੋ ਵੀ ਇਨਫੋਰਮੇਸ਼ਨ ਆਊਗਾ ਉਹ ਤਾਂ ਦੇ ਸਾਰੇ ਨਾਲ ਸ਼ੇਅਰ ਕੀਤਾ ਜਾਊਗਾ ਜੀ ਧੰਨਵਾਦ ਜਿਹੜੇ ਇਹਨਾਂ ਦੇ ਨਾਲ ਪਿਆ ਰਿਹਾ ਕਿੱਥੇ ਨੂੰ ਪਿਆ ਰਿਹਾ ਜਿਹੜੀ ਜਿਹੜੀ ਜਗ੍ਹਾ ਦੀ ਹੈ ਅ ਇਹਦੇ ਵਿੱਚ ਦੇਖਿਓ ਜੀ ਆਪਣਾ ਇੱਕ ਤੋਂ ਇਥੋਂ ਦੀ ਇਹ ਮੋਗਾ ਚਲ ਗਏ ਸੀਗਾ ਅੰਮ੍ਰਿਤਸਰ ਚੱਲਿਆ ਸੀ ਪਹਿਲੇ ਉ ਤੋਂ ਬਾਅਦ ਮੋਗਾ ਚੱਲਿਆ ਸੀ ਮੋਗਾ ਦੇ ਵਿੱਚ 2 ਦਿਨ ਰਿਹਾ ਉ ਤੋਂ ਬਾਅਦ ਫਿਰ ਇਹ ਪੰਜਾਬ ਦੇ ਬਾਹਰ ਵੀ ਗਿਆ ਸੀਗਾ 2 ਥਾਵਾਂ ਤੇ ਫਿਰ ਉਸ ਤੋਂ ਬਾਅਦ ਵਾਪਸ ਅੰਮ੍ਰਿਤਸਰ ਆਇਆ ਅੰਮ੍ਰਿਤਸਰ ਤੋਂ ਫਿਰ ਬਟਾਲਾ ਇਦੇ ਵਿੱਚ ਇੱਕ ਇੱਕ ਗੱਲ ਮੈਂ ਹੋਰ ਤੁਹਾਡੇ মিডিਆ ਰਹੀ ਮੈਂ ਬਟਾਲਾ ਦੀ ਔਰ ਮੋਗੇਰੀ ਜੋ ਪਬਲਿਕ ਹੈਗੇ ਉਹਨਾਂ ਦਾ ਮੈਂ ਧੰਨਵਾਦ ਕਰਨਾ ਚਾਹਾਂਗੀ ਇਦੇ ਵਿੱਚ ਪਬਲਿਕ ਵੱਲੋਂ ਸਾਨੂੰ ਬਹੁਤ ਜ਼ਿਆਦਾ ਕੋਆਪਰੇਸ਼ਨ ਮਿਲਿਆ ਭਾਵੇਂ ਉਹ ਆਪਣੀ ਡਿਟੈਕਸ਼ਨ ਦੇ ਵਿੱਚ ਉਹਨਾਂ ਦੀ ਮਦਦ ਹੋਵੇ ਭਾਵੇਂ ਉਹ ਇਦੇ ਵਿੱਚ ਕੁਝ ਜੋ ਸਿਵਿਲियंस ਨੇ ਜਿਨੇ ਸਾਡੇ ਨਾਲ ਵੀ ਤੁਰੇ ਸਾਡੇ ਨਾਲ ਤੁਰ ਕੇ ਇਹ ਕੇਸ ਨੂੰ ਟ੍ਰੇਸ ਕਰਨ ਦੇ ਵਿੱਚ ਸਾਡੀ ਬਹੁਤ ਮਦਦ ਕੀਤੀ ਹੈਗੀ ਹੈ ਅ ਸਪੈਸ਼ਲੀ ਬਟਾਲੇ ਦੀ ਆਪਣੇ ਆਪਣੇ ਵਖ ਵਖ ਸਬਡਿਵੀਜ਼ਨ ਦੇ ਕਿਉਂਕਿ ਇਹਦੇ ਵਿੱਚ ਬਾਕੀ ਸਾਰੇ ਸਬਡਿਵੀਜ਼ਨਾਂ ਦੀ ਜੋ ਆਫੀਸਰਸ ਹੈ ਉਹਨਾਂ ਦੀ ਸਾਰਿਆਂ ਦਾ ਡਿਊਟੀ ਇੱਥੇ ਲੱਗੇ ਸੀ ਵਖ ਵਖ ਸਬਡਿਵੀਜ਼ਨਾਂ ਦੇ ਲੋਕੀ ਜੋ ਹੈਗੇ ਸਾਡੇ ਨਾਲ ਬਹੁਤ ਇਹਦੇ ਵਿੱਚ ਮਦਦ ਕੀਤੀ ਹੈ ਤੋ ਜਦੋਂ ਗੱਲ ਆਹੀ ਹੈ ਜੀ ਜਦੋਂ ਪਬਲਿਕ ਪੁਲਿਸ ਦਾ ਸਾਥ ਦਿੰਦੀ ਹੈ ਮਦਦ ਕਰਦੀ ਹੈ ਤੋ ਫਿਰ ਇੰਨਾ ਵੱਡਾ ਕੇਸਿਸ ਵੀ ਜੋ ਹੈਗੇ ਉਹ ਛੇਤੀ ਤੋਂ ਛੇਤੀ ਟ੍ਰੇਸ ਹੋ ਜਾਂਦੀ ਹੈ ਜੀ ਧੰਨਵਾਦ ਥੈਂਕ ਯੂ ਬੜੇ ਕੀਰਛ ਦੀ ਆਪਣੀ ਹੈ ਹਾਂ ਜੀ ਆਪਣੀ ਹੈ ਕਿਛ ਨਹੀਂ ਕੋਈ ਜਿਸ ਦਾ ਆਈਪੀਐਸ ਕੋਈ ਹੋਰ ਤਾਂ ਨਹੀਂ ਤੇ ਮਤਲਬ ਜਿਉਂਕਿ 19 ਸਾਲ ਦਾ ਉਹ ਬਣਾ ਲੜਕੇ ਦੀ ਨਹੀਂ ਜੀ ਇਹ ਇਹ ਗਲਬੀ ਮੈਂ ਕਲੀਅਰ ਕਰਨਾ ਚਾਹਾਂਗੀ ਇਹਦੇ ਵਿੱਚ ਕੋਈ ਰੈਡੀਕਲ ਐਂਗਲ ਜਾਂ ਐਕਸਟਰੀਮਿਜ਼ਮ ਐਂਗਲ ਉਹ ਕੋਈ ਨਹੀਂ ਹੈਗਾ ਇਹ 19 ਸਾਲ ਦਾ ਬੱਚਾ ਹੈ ਜੋ ਇਹ ਆਪਣਾ ਗੁਰਦੁਆਰੇ ਦੇ ਵਿੱਚ ਅੰਮ੍ਰਿਤਸਰ ਦੇ ਗੁਰਦੁਆਰੇ ਦੇ ਵਿੱਚ ਉੱਥੇ ਪੜਦਾ ਸੀ ਆਪਣੀ ਗੁਰਬਾਣੀ ਸਿੱਖ ਰਿਹਾ ਸੀਗਾ ਅੱਗੇ ਜਾ ਕੇ ਇਹਨਾਂ ਦਾ ਫਾਦਰ ਵੀ ਜੋ ਹੈਗੇ ਉਹ ਵੀ ਪਾਠੀ ਨੇ ਇਹ ਵੀ ਅੱਗੇ ਜਾ ਕੇ ਮਤਲਬ ਉਹ ਕੋਸ਼ਿਸ਼ ਕਰ ਰਿਹਾ ਸੀਗਾ ਉਹ ਪਾਠੀ ਦਾ ਉਹ ਕੰਮ ਕਰ ਲੀ ਹਾਂਜੀ ਨਾ ਦਾਰੇ ਕਿ ਵੈਪਨ ਰੂਮ ਨਾਲ ਲੈ ਗਿਆ ਨਹੀ ਜੀ ਉਹ ਉਸੀ ਰੂਮ ਦੇ ਵਿੱਚੋਂ ਸਾਨੂੰ ਬਾਬਾ ਜੀ ਦਾ ਜੋ ਲਾਇਸੈਂਸੀ ਹਥਿਆਰ ਸੀਗਾ ਉਹ ਜਿਸ ਰੂਮ ਦੇ ਵਿੱਚ ਇਹ ਵਾਰਦਾਤ ਹੋਈ ਸੀਗੀ ਉਸੀ ਰੂਮ ਦੇ ਵਿੱਚ ਮਿਲਿਆ ਸੀਗਾ ਉੱਥੇ ਉਸੀ ਵੇਲੇ ਰਿਕਵਰ ਹੋ ਗਿਆ ਸੀਗਾ ਹਾਂਜੀ ਇਹਦੇ ਵਿੱਚ ਲੱਗਿਆ ਪੁਲਿਸ ਜੀਓਜ਼ ਨੂੰ ਰਿਸਕਵੈਲ ਇਹਦੇ ਵਿੱਚ ਦੇਖੋ ਜੀ ਪੂਰੇ ਜ਼ਿਲੇ ਹੀ ਸਾਡੀ ਪਹਿਲੇ 4-5 ਦਿਨ ਦੇ ਵਿੱਚ ਪੂਰੇ ਜ਼ਿਲੇ ਹੀ ਸਾਡੇ ਦੇ ਵਿੱਚ ਲੱਗਿਆ ਸੀਗਾ ਭਾਵੇਂ ਥਾਣਾ ਕੋਈ ਵੀ ਹੋਵੇ ਕੋਈ ਵੀ ਸਬ-ਡਿਵੀਜ਼ਨ ਦਾ ਹੋਵੇ वैसे वारदात जो ਸਾਡਾ ਸੀਗਾ ਉਹ ਕਮਾਂਡ ਥਾਣਾ ਸ਼ਹਿਰ ਗੁਪਿੰਦਰ ਸਬਡਿਵੀਜ਼ਨ ਦਾ ਸੀਗਾ ਲੇਕਿਨ ਜੋ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜੋ ਸਾਡੀ ਪਾਰਟੀ ਗਈ ਸੀਗੇ ਉਹਦੇ ਵਿੱਚ ਆਪਣੇ ਕਿਲਾ ਲਾਲ ਸਿੰਘ ਦਾ ਵੀ ਗਏ ਸੀਗੇ ਡੇਰਾ ਬਾਬਾ ਨਾਨਕ ਦੀ ਐਸਚਓ ਸਾਹਿਬ ਵੀ ਗਏ ਸੀਗੇ ਔਰ ਆਪਣੇ ਡੀਐਸਪੀ ਸਪੈਸ਼ਲ ਬ੍ਰਾਂਚ ਵੀ ਗਏ ਸੀਗੇ ਔਰ ਸੀਆਈਏ ਦੀ ਵੀ ਗਏ ਸੀ ਇਹਦੇ ਵਿੱਚ ਅਸੀਂ ਸਾਰਿਆਂ ਦਾ ਜੋ ਹੁਣ ਤੱਕ ਦੀ ਤਜਰਬਾ ਹੈਗਾ ਉਹਦਾ ਅਸੀਂ ਫਾਇਦਾ ਉਠਾਏ ਇਨ ਦਾ ਸੈਂਸ ਕਿ ਬਹੁਤ سارے ਆਫੀਸਰ ਸਾਡੇ ਇੱਧਰ ਦੀ ਹੈਗੀ ਆ ਜਿਨ੍ਹਾਂ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਰਵ ਕਰਕੇ ਆਏ ਨੇ ਕੋਈ ਮੁਗੀ ਚ ਸਰਵ ਕੀਤਾ ਸੀਗਾ ਪਹਿਲੇ ਕੋਈ ਲੁਧਿਆਣਾ ਚ ਸਰਵ ਕੀਤਾ ਸੀ ਕੋਈ ਆਪਣੇ ਅ ਅੰਮ੍ਰਿਤਸਰ ਦੇ ਵਿੱਚ ਸਰਵ ਕੀਤਾ ਸੀ ਸੋ ਉਹਨਾਂ ਨੂੰ ਅਸੀਂ ਉਸ ਉਸ ਥਾਂ ਤੇ ਭੇਜਿਆ ਸੀ ਜਿਨ੍ਹਾਂ ਦੇ ਆਲਰੇਡੀ ਉਹ ਉਸ ਏਰੀਆ ਤੋਂ ਫੈਮਿਲੀਅਰ ਸੀਗੇ ਤੋ ਇਹਦੇ ਕਰਕੇ ਜਦੋਂ ਕੋਈ ਕ੍ਰਾਈਮ ਹੁੰਦਾ ਆ ਉਹ ਪਾਵੇਂ ਜੂਰਿਸਡਿਕਸ਼ਨ ਵਾਈਜ਼ ਹੁੰਦੀ ਹੈ ਲੇਕਿਨ ਜੋ ਟ੍ਰੇਸ ਕਰਨਾ ਉਹ ਸਾਡਾ ਪੂਰਾ ਜ਼ਿਲ੍ਹਾ ਦਾ ਹੁੰਦੀ ਹੈ ਤੋ ਇਹਦੇ ਕਰਕੇ ਇਸ ਇਹਦੇ ਵਿੱਚ ਜੋ ਆਪਣੇ ਐਸਪੀ ਡੀ ਸਾਹਿਬ ਔਰ ਡੀਐਸਪੀ ਸ਼ਿਹਾਗੋਬਿੰਦਪੁਰ ਐਂਡ ਐਸਪੀ ਸਪੈਸ਼ਲ ਬ੍ਰਾਂਚ ਨਾਲੇ ਸੀਆਈ ਇਨਚਾਰਜ ਐਂਡ ਟੂ ਐਸਐਚਓ ਕੁਮਾਰ ਹੈਗੇ ਆ ਇਸ ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤੇ ਐਂਡ ਇਨਕਲੂਡਿੰਗ ਮੈਨੀ ਆਫ ਜੋ ਸਾਡੇ ਆਪਣੇ ਕਾਂਸਟੇਬਲਸ ਨੇ ਏਅ ਸਾਈਜ਼ ਨੇ ਸਾਰੇ ਹੀ ਇਹਦੇ ਵਿੱਚ ਬਹੁਤ ਹੀ ਵਧੀਆ ਕੰਮ ਕੀਤੀ ਹੈਗੇ 12 ਦਿਨ ਲਗਾਤਾਰ ਇਹਨੇ ਇਹਦੇ ਵਿੱਚ ਆਪਣਾ ਮਿਹਨਤ ਕਰਕੇ ਇਸ ਕੇਸ ਨੂੰ ਟ੍ਰੇਸ ਕੀਤੀ ਹੈ ਜੀ ਕਿਉਂ ਜੇ ਆਪਣੇ ਰਿਸ਼ਤੇਦਾਰਾਂ ਤੇ ਕਹਿੰਦੇ ਆ ਕਿ ਕਿੱਥੇ ਰਿਹਾ ਨਹੀਂ ਉਹ ਆਪਣੇ ਕੋਈ ਵੀ ਰਿਸ਼ਤੇਦਾਰ ਕੋਲ ਨਹੀਂ ਗਿਆ ਇਹ ਇਹ ਵੋਗੇ ਦੇ ਵਿੱਚ ਜੋ ਗਏ ਸੀਗੇ ਇਹਨੇ ਕੰਮ ਲੱਭਣ ਨੂੰ ਗਿਆ ਸੀ ਤੋਂ ਉੱਥੇ ਉਹ ਸਾਰੇ ਅਸੀਂ ਚੱਕੀਤਾ ਸੀ ਫਿਰ ਉਸ ਤੋਂ ਬਾਅਦ ਇਹ ਕੁਝ ਗੁਰਦੁਆਰੇ ਦੇ ਵਿੱਚ ਵੀ ਰਹਾ ਉਥੋਂ ਦੀ ਫਿਰ ਵਾਪਸ ਨਹੀਂ ਜੀ ਉਹ ਬਟਾਲੇ ਤੋਂ ਫੜਿਆ ਗਿਆ ਚਿੱਟੀ ਗਰਾਉਂਡ ਤੋਂ ਜੋ ਆ ਅਡਮਿਨਿਸਟ੍ਰੇਸ਼ਨ ਸਿਟੀ ਲਿਮਟ ਦੇ ਵਿੱਚ ਆਉਂਦਾ ਲੋਕੇਸ਼ਨ ਟ੍ਰੇਸ ਕਰਦਾ ਕਿ ਕੋਈ ਰਿਪੋਰਟ ਨਹੀਂ ਇਸ ਮੋਬਾਈਲ ਤੋਂ ਆਹੀ ਹੈ ਨਾ ਕਿ ਤਾਂ ਕਰਕੇ ਸਾਨੂੰ ਟਾਈਮ ਲੱਗੇ ਤਾਂ ਕਰਕੇ ਇਹ ਬਹੁਤ ਮੁਸ਼ਕਿਲ ਕੰਮ ਸੀਗਾ ਸਾਡੇ ਵਾਸਤੇ ਕਿਉਂਕਿ ਸਾਨੂੰ ਇਹਦੇ ਵਿੱਚ ਟੈਕਨੀਕਲੀ ਕੋਈ ਇਨਪੁਟ ਨਹੀਂ ਮਿਲਿਆ ਸੀ ਇਹ ਦੇ ਕਰਕੇ ਹੀ ਮੈਂ ਪਬਲਿਕ ਦਾ ਇਹਦੇ ਵਿੱਚ ਸਾਨੂੰ ਬਹੁਤ ਸਾਧ ਰਿਹਾ ਤੋ ਹਿਊਮਨ ਇੰਟੈਲੀਜੈਂਸ ਜੋ ਹੁੰਦੀ ਹੈ ਮਤਲਬ ਪਬਲਿਕ ਜਦੋਂ ਸਾਡੇ ਉੱਤੇ ਪਰੋਸਾ ਕਰਦੇ ਆ ਉਹ ਸਾਡੇ ਨਾਲ ਜੁੜਦੇ ਆ ਤੋ ਫਿਰ ਇਹ ਮੁਸ਼ਕਿਲ ਤੋਂ ਮੁਸ਼ਕਿਲ ਕੇਸ ਵੀ ਜੋ ਹੈ ਟ੍ਰੇਸ ਹੋ ਜਾਂਦੇ ਜੀ 21 14 ਤੱਕ ਮੈਮ ਕੋਲ ਤੇ 12 ਦਿਨ ਜੀ ਇਹ ਇੱਕ ਤਰੀਕ ਦਾ ਮਤਲਬ ਇੱਕ ਤਰੀਕ ਮਤਲਬ 12 ਵਜੇ ਜੋ ਸਾਨੂੰ ਇਨਫੋਰਮੇਸ਼ਨ ਆਈ ਸੀ ਜੋ 13 ਤਰੀਕ ਨੂੰ ਸਾਨੂੰ ਅਸੀਂ ਫੜ ਲਈ ਅੱਜ